ਪਿੰਡ ਜੁਆਏ ਸਿੰਘ ਵਾਲਾ, ਬਲਾਕ ਗੁਰੂ ਹਰਸਹਾਏ ਤੇ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਖੜ੍ਹੇ ਹਾਂ। ਇੱਥੇ ਮੈਂ ਫੀਲਡ ਦੇ ਵਿੱਚ ਆਇਆ ਸੀਗਾ ਕਿਸੇ ਸੱਜਣ ਦੇ ਘਰੇ ਏ ਆਈ ਕਰਨ। ਸੋ ਇੱਕ ਨਾਲ ਦੇ ਹੀ ਉਹਨਾਂ ਦੇ ਗੁਆਂਢੀ ਨੇ, ਉਹਨਾਂ ਦੇ ਮੈਂ ਜਿਹੜੇ ਆਪਣੇ ਕੁਦਰਤੀ ਮੈਂ ਦੇਖੇ ਉਹਨਾਂ ਦੇ ਬੱਚੇ ਜਿਹੜੇ ਦੋਸਤੋ ਮਤਲਬ ਕਿ ਆਪਣਾ ਮੈਂਟਲੀ ਅਪਸੈਟ ਨੇ। ਆਹ ਦੋਨੋਂ ਬੱਚੇ ਆ ਵੇਖੋ ਕਿੱਡੀ ਦਰਦਨਾਕ ਹਾਲਤ ਦੇ ਵਿੱਚ। ਆਹ ਵੇਖੋ, ਆਹ ਸੰਗਲ ਪਾ ਕੇ ਇੱਕ ਬੱਚਾ ਆਹ ਬੰਨਿਆ ਹੋਇਆ ਤੇ ਇੱਕ ਬੱਚੇ ਨੂੰ ਇਹਨੂੰ ਰੱਸੀ ਲੱਤ ਨੂੰ ਬੰਨੀ ਹੋਈ ਏ। ਸੋ ਇਹ ਬੜਾ ਹੀ ਵਿਚਾਰਾ ਗਰੀਬ ਪਰਿਵਾਰ ਏ ਤੇ ਜਿਹੜੀ ਇਹਨਾਂ ਦੀ ਮਾਤਾ ਏ ਉਹ ਘਰਾਂ ਦੇ ਵਿੱਚ ਕੰਮ ਕਰਦੀ ਏ ਪੋਚਿਆਂ ਦਾ, ਸਫਾਈਆਂ ਦਾ, ਤੇ ਇਹਨਾਂ ਦੇ ਪਾਪਾ ਸਪੀਕਰ ਸਪੂਕਰ ਲੈ ਕੇ ਜਾਂਦੇ ਆ। ਸੋ ਵੇਖੋ ਕੁਦਰਤ ਦੇ ਹਾਲਾਤ ਵੀ ਦੋਨੋਂ ਬੇਟੇ ਦੋਨੋਂ ਹੀ ਵਿਚਾਰੇ ਮੈਂਟਲੀ ਅਪਸੈਟ ਨੇ। ਆਹ ਦੇਖੋ ਕਿ ਸੰਗਲ ਨਾਲ ਬੰਨਿਆ, ਕਿੰਨਾ ਔਖਾ ਹੈ ਦੋਸਤੋ ਇਹਨਾਂ ਚੀਜ਼ਾਂ ਨੂੰ ਐਕਸੈਪਟ ਕਰਨਾ ਹਨਾ, ਵੀ ਦੋ ਬੇਟੇ ਹੋਣ ਤੇ ਬੇਟੀ ਇਹਨਾਂ ਦੀ ਬਿਲਕੁਲ ਠੀਕ ਹੈ, ਤੰਦਰੁਸਤ ਹੈ। ਸੋ ਅਸੀਂ ਆਪਣਾ ਜਿਹੜੇ ਸੰਸਥਾ ਵਾਲੇ ਵੀਰ ਨੇ ਸਾਡੇ, ਜਿੱਦਾਂ ਗੁਰਪ੍ਰੀਤ ਮਿੰਟੂ ਵੀਰ ਜੀ ਨੇ ਜਾਂ ਸਾਡੇ ਹੋਰ ਪਾਲ ਖਰੋੜ ਜੀ ਵੀਰ ਜੀ ਨੇ, ਗੁਰਵਿੰਦਰ ਸਿੰਘ ਵੀਰ ਜੀ ਨੇ, ਕਿੰਨੀਆਂ ਸੰਸਥਾ ਵਾਲੇ ਵੀਰ ਜੀ ਨੇ, ਸੋ ਉਹਨਾਂ ਦੇ ਚਰਨਾਂ 'ਚ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਇਹਨਾਂ ਬੱਚਿਆਂ ਨੂੰ ਜੇ ਉਹ ਲਿਜਾ ਕੇ ਸੰਭਾਲ ਸਕਦੇ ਆ ਤਾਂ ਇੱਕ ਬਹੁਤ ਵੱਡੀ ਇਹ ਵੀ ਇੱਕ ਸੇਵਾ ਹੈ, ਸੋ ਜਿਹੜੀ ਉਹ ਕਰ ਸਕਦੇ ਆ, ਕਿਉਂਕਿ ਇਹ ਇੰਨੇ ਕੁ ਮਤਲਬ ਕਿ ਇਹਨਾਂ ਦੇ ਕੋਲੇ ਇੰਨੀ ਕੁ ਪੂੰਜੀ ਵੀ ਨਹੀਂ ਵੀ ਇਹਨਾਂ ਦਾ ਟਰੀਟਮੈਂਟ ਕਰਵਾ ਲੈਣ। ਤੇ ਜਾਂ ਕੋਈ ਦਾਨੀ ਸੱਜਣ ਨੇ ਜਿਹੜੇ ਸਾਡੇ ਐਨ ਆਰ ਆਈ ਵੀਰ ਨੇ ਜਿਹੜੇ ਬਾਹਰ ਬੈਠੇ ਨੇ, ਉਹਨਾਂ ਦੇ ਵੀ ਚਰਨਾਂ 'ਚ ਬੇਨਤੀ ਹੈ ਵੀ ਇਹਨਾਂ ਨੂੰ ਕੋਈ ਪੈਸੇ ਜਾਂ ਫੰਡ ਭੇਜ ਦਿਓ, ਕੋਈ ਸਰਦੀ ਵਾਲੇ ਕੱਪੜੇ ਵੀ ਇਹ ਲੈ ਲੈਣ ਜਾਂ ਕੋਈ ਰਾਸ਼ਨ ਪਾਣੀ ਲੈ ਲੈਣ। ਬੜਾ ਹੀ ਗਰੀਬ ਪਰਿਵਾਰ ਹੈ। ਸੋ ਇਹਨਾਂ ਦੇ ਆਪਾਂ ਗਲੀ ਗੁਆਂਢ ਦੇ ਵਿੱਚ ਜਿਹੜੇ ਆਂਢ ਗੁਆਂਢ ਨੇ, ਇਹਨਾਂ ਦੇ ਗੁਆਂਢੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਇਹ ਬੱਚੇ ਕਦੋਂ ਤੋਂ ਇਸ ਤਰ੍ਹਾਂ ਦੇ ਨੇ ਤੇ ਕਿੰਨਾ ਕਿੰਨਾ ਨੇ ਇਲਾਜ ਕਰਾਇਆ ਤੇ ਇਹਨਾਂ ਦਾ ਹੁਣ ਜਿਹੜਾ ਅਗਲਾ ਆਪਣਾ ਹੱਲ ਕੀ ਹੈਗਾ। ਸੋ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਤੁਸੀਂ ਇਹਨਾਂ ਦੇ ਗੁਆਂਢੀ ਹੋ ਜੀ?
ਹਾਂਜੀ।
ਅੱਛਾ ਜੀ, ਇਹ ਜਿਹੜੇ ਬੱਚੇ ਨੇ ਇਹ ਕਿੰਨੀ ਦੇਰ ਤੋਂ ਇਦਾਂ ਨੇ?
ਇਹ ਜੀ ਸ਼ੁਰੂ ਤੋਂ ਹੀ ਇਦਾਂ ਨੇ, ਬਚਪਨ ਤੋਂ ਹੀ।
ਬਚਪਨ ਤੋਂ? ਅੱਛਾ ਜੀ।
ਹਾਂਜੀ, ਬਹੁਤ ਗਰੀਬ ਪਰਿਵਾਰ ਹੈ ਜੀ।
ਤਿੰਨ ਅੱਛਾ ਜੀ।
ਤੇ ਜੋ ਵੀ ਆਂਦਾ ਹੈ ਵਿਚਾਰੇ ਐਪਸ ਮੈਂਟਲ ਨੇ, ਤੇ ਜੋ ਵੀ ਆਂਦਾ ਗੰਦ ਬਲਾ ਯਾਰ ਖਾ ਜਾਂਦੇ ਨੇ।
ਅੱਛਾ ਜੀ।
ਤੇ ਉਹ ਵਿਚਾਰੇ ਬਹੁਤ ਹੀ ਗਰੀਬ ਨੇ, ਤੇ ਉਹਦੀ ਮੰਮੀ ਚਲੀ ਜਾਂਦੀ ਏ ਤੇ ਮੰਜਿਆਂ ਨੂੰ ਇਹ ਸੰਗਲ ਸੁੰਗਲ ਪਾਏ ਹੋਏ ਨੇ ਬੱਚਿਆਂ ਨੂੰ, ਤੇ ਸੰਗਲ ਸੁੰਗਲ ਚੱਕ ਤੇ ਨਾਲੇ ਮੰਜਾ ਮੁੰਜਾ ਚੱਕ ਕੇ ਜਿੱ ਕਿੱਥੇ ਦਿਲ ਕਰਦਾ ਲੈ ਜਾਂਦੇ ਨੇ, ਮਗਰ ਵਿਚਾਰੇ ਫਿਰ ਲੱਭਣ ਜਾਂਦੇ ਨੇ।
ਅੱਛਾ। ਅੱਛਾ। ਅੱਛਾ ਅੱਛਾ। ਅੱਛਾ ਜੀ।
ਹਾਂਜੀ।
ਇਹ ਇਹਨਾਂ ਦਾ ਇਲਾਜ ਲੂਜ ਵੀ ਕਰਾਇਆ ਸੀਗਾ?
ਇਲਾਜ ਬਹੁਤ ਕਰਾਇਆ ਜੀ ਉਹਨਾਂ ਵਿਚਾਰਿਆਂ ਨੂੰ, ਹੁਣ ਤੱਕ ਹੀ ਪਏ ਨੇ ਵਿਚਾਰੇ।
ਅੱਛਾ ਜੀ।
ਹਾਂਜੀ, ਤਾਂ ਵੀ ਸੰਸਥਾ ਵਾਲੇ ਵੀਰ ਨੂੰ ਬੇਨਤੀ ਏ ਵੀ ਇਹਨਾਂ ਨੂੰ ਵਿਚਾਰਿਆਂ ਨੂੰ ਲੈ ਜਾਣ।
ਅੱਛਾ ਜੀ। ਲੈ ਜਾਣ ਕੋਈ ਸੰਸਥਾ ਵਾਲੇ ਵੀਰ ਲੈ ਜਾਣ।
ਹਾਂਜੀ।
ਹੈ, ਇਹ ਮੈਨੂੰ ਪਤਾ ਲੱਗਿਆ, ਦੱਸਿਆ ਸੀ, ਕਹਿੰਦੇ ਵੀ ਇਹ ਬੱਚਾ ਪਹਿਲਾਂ ਦਿੱਤਾ ਸੀ ਕਿਸੇ ਨੂੰ, ਉਹਨਾਂ ਕੋਲੇ ਠੀਕ ਹੋ ਗਿਆ ਸੀਗਾ ਤੇ ਉਹਨਾਂ ਨੇ ਕਰੋਨਾ 'ਚ ਵਾਪਸ ਭੇਜ ਦਿੱਤਾ ਸੀ।
ਹਾਂਜੀ। ਨਹੀਂ, ਮੈਨੂੰ ਇਹ ਗੱਲ ਦਾ ਨਹੀਂ ਪਤਾ ਜੀ।
ਅੱਛਾ ਜੀ।
ਹਾਂਜੀ,
ਹਾਂ, ਲੋਕਡਾਊਨ ਚ ਹਾਂ,
ਅੱਛਾ।
ਲੋਕਡਾਊਨ ਸ਼ਾਇਦ ਦਿੱਤਾ ਹੋਵੇ, ਮੈਂ ਕਿਤੇ ਗਿਆ ਹੋਵਾਂ, ਮੈਨੂੰ ਨਹੀਂ ਪਤਾ।
ਉਹ ਬੱਚ ਛੋਟਾ ਸੀ, ਜਮਾਂ ਹੀ ਛੋਟਾ ਸੀ।
ਇਹਨਾਂ ਮਾਨ ਤੋਂ ਮਨ ਚ ਨਹੀਂ ਹੈ ਇਹਨਾਂ ਨੂੰ, ਐਵੇਂ ਹੀ ਨੇ।
ਅੱਛਾ ਜੀ। ਮਤਲਬ ਤੁਸੀਂ ਹੁਣ ਆਪਣਾ ਜਿਹੜੇ ਗਵਾਂਢੀ ਇਹਨੂੰ ਸਾਰਾ ਦਿਨ ਇਹ ਵੀ ਦੇਖਦੇ ਹੋ ਬੰਨੇ ਹੋਏ ਵਿਚਾਰਿਆਂ ਨੂੰ?
ਹਾਂ,
ਹਾਂਜੀ, ਬੰਦੇ ਹੁੰਦੇ ਕਦੇ ਮੰਜਾ ਚੱਕ ਕੇ ਉੱਥੇ ਲੈ ਗੰਦ 'ਚ ਹੱਥ ਮਾਰਨ ਲੱਗ ਪਿਆ, ਕਦੇ ਕਿੱਥੇ ਮਤਲਬ।
ਜਿੱਥੇ ਮਰਜੀ ਮਾਨ ਚਲਾ ਟੁਰਾ ਹੀ ਫਿਰਨਾ, ਮਾਨ ਜਖ ਮੰਜਾ ਤੁਰਾ ਹੀ ਫਿਰਨਾ ਇਹਨਾਂ ਯਾਰ।
ਅੱਛਾ ਜੀ।
ਹਾਂਜੀ।
ਤੇ ਰੋਟੀ ਪਾਣੀ ਦਾ ਇਹਨਾਂ ਦਾ ਕੀ ਆਪਣਾ ਜੁਗਾੜ ਹੈਗਾ, ਕੀ ਗੁਜ਼ਾਰਾ ਇਹਨਾਂ ਦੇ ਮਾਂ ਪਿਓ ਦਾ?
ਕੋਈ ਗੁਜ਼ਾਰਾ ਨਹੀਂ ਜੀ, ਵਿਚਾਰੇ ਸੱਜੀ ਦਿਹਾੜੀ ਕਰਕੇ ਲਿਆਉਂਦੇ ਨੇ ਜੀ।
ਅੱਛਾ ਜੀ।
ਪਿਓ ਵੀ ਮਾਨ ਚਲਾ ਹੱਥ ਬੱਦਲ ਵਾਲੀ ਮਾਨ, ਉਹਦੇ ਵੀ ਹੱਥ ਪੈਰ ਕਰਦਾ।
ਹਾਂਜੀ, ਪਿਓ ਵਿਚਾਰਾ ਉਹ ਸਪੀਕਰ ਸਪੂਕਰ ਲਾ ਹੈ, ਫਿਰ ਮਾੜੀ ਮੋਟੀ ਰੋਟੀ ਕਮਾ ਲੈਂਦੇ, ਨਹੀਂ ਤੇ ਔਖਾ ਹੀ ਹੈ ਇਹਨਾਂ ਦਾ ਜੀ।
ਅੱਛਾ ਜੀ, ਔਖਾ ਹੀ ਹੈ।
ਹਾਂਜੀ
ਤੇ ਫਿਰ ਤੁਸੀਂ ਇਹਨਾਂ ਦੀ ਮਦਦ ਕਰਦੇ ਜਿਹੜੇ ਆਂਢੀ ਗੁਆਂਢੀ ਸਾਰੇ ਨੇ?
ਹਾਂਜੀ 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 ਮੈਂ ਕਦੇ ਕਹਿ ਦਿੰਦਾ ਘਰੇ ਵੀ ਇਹਨਾਂ ਘਰੇ ਕੋਈ ਵੀ ਰਾਸ਼ਨ ਨਾ ਹੋਵੇ ਤੇ ਆਪਣੇ ਘਰੋਂ ਜੋ ਤੁਹਾਡਾ ਜੀ ਦਿਲ ਕਰਦਾ ਆਪਣੇ ਘਰੋਂ ਲੈ ਆਂਦਾ ਕਰੋ।
ਹੈ, ਅੱਛਾ, ਲੈ ਆਂਦਾ। ਬਹੁਤ ਤੁਹਾਡੀ ਮਤਲਬ ਕਿ
ਹਾਂਜੀ,
ਆਂਢ ਗੁਆਂਢ ਬਹੁਤ ਹੀ ਵਧੀਆ ਜਿਹੜਾ
ਵੱਡੀ ਜਿਹੜੀ ਹੈ ਤੁਹਾਡੀ,
ਕੋਈ ਨਹੀਂ ਜੀ, ਮਾਲਕ ਨੇ ਸਾਨੂੰ ਦਿੱਤਾ ਤਾਂ ਅਸੀਂ ਕਹਿੰਦੇ ਜੇ ਸਾਡੇ ਨਾਲ ਕੋਈ ਵਿਚਾਰਾ ਭੁੱਖਾ ਨਾ ਰਹਿ ਸਕੇ ਤਾਂ ਅਸੀਂ ਕਹਿੰਦੇ ਵੀ ਸਾਡੇ ਨਾਲ ਉਹ ਵੀ ਵਿਚਾਰੇ ਖਾਧੀ ਜਾਣ, ਕਿੱਡੀ ਕੁ।
ਬਹੁਤ ਤੁਹਾਡੀ ਵੱਡੀ ਸੋਚ ਹੈ। ਵੈਸੇ ਤੁਹਾਨੂੰ ਦੁੱਖ ਨਹੀਂ ਹੁੰਦਾ ਵੀਰ ਜੀ ਵੀ ਨਿੱਕੇ ਨਿੱਕੇ ਬੱਚੇ ਹਨਾ,
ਬਹੁਤ ਦੁੱਖ ਹੁੰਦਾ ਜੀ, ਰੋਣਾ ਆਉਂਦਾ ਜੀ, ਇੰਨਾ ਰੋਣਾ ਆਉਂਦਾ, ਮੈਂ ਘਰੇ ਬੈ ਇਕੱਲਾ ਬਹਿ ਕੇ ਰੋਣ ਲੱਗ ਪੈਂਦਾ ਵੀ ਕਦੇ ਜਿਵੇਂ ਹੱਥ ਮਾਰਦੇ ਨੇ।
ਵੀ ਹੈਗੇ ਵੀ ਦੋਨੋਂ ਬੇਟੇ ਆ ਹਨਾ?
ਹਾਂਜੀ,
ਲੋਕ ਬੱਚਿਆਂ ਨੂੰ ਤਰਸਦੇ ਆ ਤੇ ਵਿਚਾਰੇ ਦੋਨੋਂ ਹੀ ਭਰਾ ਬੱਝੇ ਰਹਿੰਦੇ ਨੇ।
ਬੱਝੇ ਰਹਿੰਦੇ ਨੇ ਵਿਚਾਰੇ। ਹਾਂਜੀ, ਦੋਵੇਂ ਫਿਰ ਮੰਜਾ ਚੱਕ ਕੇ ਕਦੇ ਕਿੱਥੇ ਲੈ ਗਏ, ਕਦੇ ਕਿੱਥੇ ਲੈ ਗਏ ਜੀ।
ਅੱਛਾ ਅੱਛਾ। ਤੇ ਹੁਣ ਆਪਾਂ ਸੰਸਥਾ ਨੂੰ ਕੀ ਅਪੀਲ ਕਰਨੀ ਚਾਹੁੰਦੇ ਜਿਹੜੇ ਸੰਸਥਾ ਵੀਰ ਚਲਾ ਰਹੇ ਨੇ?
ਆਪਾਂ ਉਹਨਾਂ ਨੂੰ ਇਹ ਅਪੀਲ ਕਰਨੇ ਚਾਹੁੰਦੇ ਆ ਵੀ ਇਹਨਾਂ ਵਿਚਾਰਿਆਂ ਨੂੰ ਲੈ ਜਾਣ, ਜਦੋਂ ਸਹੀ ਹੋ ਜਾਣ ਉਦੋਂ ਅਸੀਂ ਵਾਪਸ ਲੈ ਆਵਾਂਗੇ।
ਵਾਪਸ ਲੈ ਆਵਾਂਗੇ।
ਹਾਂਜੀ,
ਠੀਕ ਹੈ ਜੀ। ਸੋ ਇਹ ਸਨ ਇਹਨਾਂ ਦੇ ਗਵਾਂਢੀ। ਸੋ ਇੱਕ ਭੈਣ ਵੀ ਸਾਡੇ ਨਾਲ ਖੜੀ ਹੈ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਭੈਣ ਜੀ, ਇਹ ਕਦੋਂ ਤੋਂ ਇਹ ਜਿਹੜੇ ਬੱਚੇ ਨੇ ਇਸ ਹਾਲਤ 'ਚ ਨੇ?
ਵੀਰ ਜੀ, ਮੇਰੇ ਤਾਂ ਯਾਨੀ ਕਿ ਚੌਦਾਂ ਤੋਂ ਪੰਦਰਾਂ ਸਾਲ ਵਿਆਹ ਹੋ ਗਏ ਨੇ, ਮੈਂ ਇਦਾਂ ਹੀ ਬੱਚਿਆਂ ਨੂੰ ਦੇਖਣ ਲੱਗੀ ਆ ਤੇ ਬੱਚੇ ਇਸੇ ਤਰ੍ਹਾਂ ਬੇਦਿਮਾਗੇ ਹੀ ਨੇ, ਗਲੀਆਂ ਵਿੱਚ, ਖਾਲੀਆਂ ਵਿੱਚ, ਸੜਕ ਤੇ ਇਦਾਂ ਹੀ ਮੰਜਾ ਚੱਕ ਤੇ ਟੁਰੇ ਫਿਰਨ ਦੇ, ਖਾਲੀਆਂ ਵਿੱਚ ਹੱਥ ਮਾਰਦੇ ਫਿਰਨ ਦੇ, ਤੇ ਜੋ ਗੰਦ ਪਿੱਲ, ਜੋ ਵੀ ਦਵਾਈਆਂ ਸਪੇਅਰ ਸੱਟੀਆਂ ਪੈਂਦੀਆਂ ਨੇ, ਜੋ ਵੀ ਗੰਦ ਪਿੱਲਾਂ ਦਾ ਮੂੰਹ 'ਚ ਪਾ ਲੈਂਦੇ ਨੇ, ਖਾ ਲੈਂਦੇ ਨੇ।
ਅੱਛਾ ਜੀ, ਅੱਛਾ ਜੀ, ਅੱਛਾ ਜੀ, ਅੱਛਾ ਜੀ,
ਇੱਕ ਤੋਂ ਦੋ ਵਾਰ ਬਿਮਾਰ ਹੋ ਗਿਆ ਸੀ, ਇਹਨਾਂ ਨੇ ਇਲਾਜ ਵੀ ਮਤਲਬ ਕਰਾਇਆ ਦਿਮਾਗੀ ਤੌਰ ਤੇ ਵੀ ਦੌਰੇ ਪੈਣੇ ਸ਼ੁਰੂ ਹੋ ਗਏ ਸੀ ਤੇ ਬਹੁਤ ਹੀ ਜ਼ਿਆਦਾ ਦੁਖੀ ਹੈ ਪਰਿਵਾਰ ਹੈ ਤੇ ਸਾਨੂੰ ਵੀ ਬਹੁਤ ਇਹਨਾਂ ਨੂੰ ਵੇਖ ਕੇ ਦੁੱਖ ਆਉਂਦਾ ਹੈ ਵੀ ਇੱਕ ਬੱਚਾ ਵੀ ਹੋਵੇ ਤਾਂ ਗੱਲ ਹੋਰ ਹੁੰਦੀ ਏ, ਦੋਨੋਂ ਹੀ ਮੁੰਡੇ ਇਸ ਤਰ੍ਹਾਂ ਵੀ ਬੇਦਿਮਾਗੇ ਨੇ।
ਅੱਛਾ ਜੀ, ਠੀਕ ਹੈ ਜੀ, ਅੱਛਾ ਜੀ, ਅੱਛਾ ਜੀ, ਹਾਂਜੀ ਹਾਂਜੀ,
ਇਹਨਾਂ ਦਾ ਤਾਂ ਘਰ ਦਾ ਬਹੁਤ ਹੀ ਔਖਾ ਗੁਜ਼ਾਰਾ ਹੈ।
ਅੱਛਾ ਜੀ,
ਫਿਰ ਵੀ ਸਾਡਾ ਇਹੀ ਇਹੀ ਬੇਨਤੀ ਕਰਨੇ ਆ ਵੀ ਇਹਨਾਂ ਨੂੰ ਲੈ ਜਾਣ। ਸਾਡਾ ਫਿਰ ਵੀ ਇੰਨਾ ਆਂਢ ਗੁਆਂਢ ਬਹੁਤ ਹੀ ਚੰਗਾ ਹੈ ਜਿਹੜਾ ਇਹਨਾਂ ਬੱਚਿਆਂ ਦੀ ਵੀ ਮਤਲਬ ਦੇਖਭਾਲ ਕਰਦੇ ਨੇ, ਮਦਦ ਕਰਦੇ ਨੇ ਤੇ ਕੋਈ ਵੀ ਵਿਹੜੇ 'ਚ ਇਹਨਾਂ ਨੂੰ ਨਾ ਨਹੀਂ
ਮਦਦ ਕਰਦਾ ਹੈ। ਠੀਕ ਹੈ ਜੀ,
ਵਿਹੜੇ ਵਾਲੇ ਸਾਰੇ ਹੀ ਇਹਨਾਂ ਦੀ ਮਦਦ ਕਰਦੇ ਨੇ,
ਕਰਦਾ, ਸਾਰੇ ਹੀ ਸਾਥ ਬਹੁਤ ਹੀ ਦਿੰਦੇ ਨੇ, ਪਰ ਫਿਰ ਵੀ ਕਿੰਨਾ ਕੁ ਚਿਰ ਕੋਈ ਸਾਥ ਦਿੰਦਾ ਏ।
ਹਾਂਜੀ ਹਾਂਜੀ,
ਗੁਜ਼ਾਰਾ ਫਿਰ ਵੀ ਬੜਾ ਹੀ ਔਖਾ, ਜਿੱਦਾਂ ਹੁਣ ਸਿਆਲ ਆ ਗਿਆ, ਬਹੁਤ ਹੀ ਔਖਾ ਗੁਜ਼ਾਰਾ ਏ। ਇਹਨਾਂ ਦੀ ਮੰਮੀ ਝਾੜੂ ਪੋਚਾ ਕਰਦੀ ਏ, ਉਹ ਵਿਚਾਰੀ ਬੱਚਿਆਂ ਦਾ ਖਿਆਲ ਰੱਖੇ ਕਿ ਝਾੜੂ ਪੋਚਾ ਕਰਨ ਜਾਵੇ, ਤੇ ਫਿਰ ਉਸ ਤੋਂ ਬਾਅਦ ਮਤਲਬ ਝਾੜੂ ਪੋਚਾ ਕਰਕੇ ਆਣ ਕੇ ਇਹਨਾਂ ਨੂੰ ਮਤਲਬ ਨਵਾਉਣਾ ਧਵਾਉਣਾ, ਸਭ ਸੇਵਾ ਕਰਨੀ ਇਹਨਾਂ ਦੇ ਵੀ ਬਹੁਤ ਬਹੁਤ ਹੀ ਜ਼ਿਆਦਾ ਔਖਾ ਇਹਨਾਂ ਦਾ।
ਠੀਕ ਹੈ ਜੀ, ਅੱਛਾ ਜੀ, ਠੀਕ ਹੈ ਜੀ। ਇਹ ਭੈਣ ਇਹਨਾਂ ਨੂੰ ਸੰਗਲ ਨਾਲ ਕਿਉਂ ਬੰਨਿਆ ਹੋਇਆ, ਕੀ ਕਾਰਨ ਹੈ?
ਤੇ ਇਹ ਇਹਨਾਂ ਦੇ ਨਾ ਮਤਲਬ ਇਹ ਜਿੱਦਾਂ ਗੁਰਦੁਆਰੇ ਚਲਾ ਗਿਆ, ਕਿਸੇ ਦੀ ਚੱਪਲਾਂ ਚੱਕ ਲਿਆਏ, ਜਾਂ ਜਿੱਦਾਂ ਕੋਈ ਮੜੀਆਂ ਮਸੀਤਾਂ ਜਿੱਥੇ ਵੀ ਚਲੇ ਜਾਂਦੇ ਨੇ ਉੱਥੋਂ ਚੱਕ ਚੁੱਕ ਤੇ ਪੈਸੇ ਚੱਕ ਲੈਂਦੇ, ਜੋ ਵੀ ਚੀਜ਼ ਰਸਤੇ ਵਿੱਚ ਪਈ ਹੁੰਦੀ ਚੱਕ ਤੇ
ਅੱਛਾ ਅੱਛਾ ਜੀ,
ਇਹਨਾਂ ਦਾ ਕੋਈ ਪਤਾ ਹੀ ਕੋਈ ਨਹੀਂ ਕੀ ਚੀਜ਼ ਚੱਕਣੀ ਕੀ ਨਹੀਂ ਚੱਕਣੀ, ਨਾ ਟੋਰ ਫਿਰ ਜਾਣਾ ਯਾਰ।
ਖਾ ਲਈ। ਤੇ ਜੇ ਕੁੱਤਿਆਂ ਨਾਲ ਖੇਡਣ ਲੱਗ ਪਿਆ, ਕਦੇ ਕੁਛ ਕਦੇ ਕੁਛ, ਬਹੁਤ ਹੀ ਜ਼ਿਆਦਾ ਔਖਾ ਗੁਜ਼ਾਰਾ ਇਹਨਾਂ ਦਾ ਵੀਰ ਜੀ।
ਹਾਂ ਵੀ ਹਾਂ।
ਅੱਛਾ ਅੱਛਾ ਜੀ,
ਇੰਨਾ ਹੀ ਔਖਾ ਗੁਜ਼ਾਰਾ ਹੈ ਕਿ ਸਾਨੂੰ ਦੇਖ ਕੇ ਖੁਦ ਆਪ ਨੂੰ ਰੋਵਣ ਆਉਂਦਾ ਵੀ ਇਹ ਇਹਦੋਂ ਚੰਗਾ ਤਾਂ ਰੱਬ ਨੂੰ ਇਹੀ ਅਰਦਾਸ ਕਰਨੇ ਨਾ ਹੀ ਦਿੰਦਾ ਬੱਚੇ, ਨਾ ਹੀ ਦਿੰਦਾ ਬੱਚੇ।
ਨਾ ਹੀ ਦਿੰਦਾ ਹੈ।
ਜੇ ਦਿੱਤੇ ਨੇ ਤਾਂ ਇੱਕ ਅੱਧਾ ਹੀ ਸਹੀ ਦੇ ਦਿੰਦਾ ਬੱਚਾ। ਇੱਕ ਕੁੜੀ ਇਹਨਾਂ ਦੀ ਮਤਲਬ ਬਿਲਕੁਲ ਸਹੀ ਹੈ ਤੇ ਇਹਨਾਂ ਦੇ ਪਿਤਾ ਦਾ ਕੁਝ ਸਾਲ ਪਹਿਲਾਂ ਐਕਸੀਡੈਂਟ ਹੋਇਆ ਸੀ, ਉਹਦੇ ਕਾਰਨ ਉਹਦੇ ਤੋਂ ਕੰਮ ਨਹੀਂ ਹੁੰਦਾ, ਉਹਦੇ ਤੋਂ ਕੰਮ ਨਹੀਂ ਹੁੰਦਾ।
ਅੱਛਾ ਅੱਛਾ ਜੀ, ਅੱਛਾ ਜੀ,
ਬਾਕੀ ਆਵਾਜ਼ੇ ਵੂਜੇ ਜਿਹੇ ਨੇ ਜਿਹੜੇ ਲੈ ਜਾਂਦੇ ਨੇ ਘਰਾਂ ਦੇ ਵਿੱਚ, ਕੁਛ ਲਾ ਲੈਂਦੇ ਨੇ, ਕੋਈ ਜਿੱਦਾਂ ਚਾਰ ਸੌ ਪੰਜ ਸੌ ਦੇ ਦਿੰਦਾ ਤਾਂ ਗੁਜ਼ਾਰਾ ਹੋ ਜਾਂਦਾ, ਝਾੜੂ ਪੋਚੇ ਕਰਨ ਨਾਲ ਗੁਜ਼ਾਰਾ ਹੋ ਜਾਂਦਾ, ਨਹੀਂ ਤਾਂ ਬਹੁਤ ਹੀ ਔਖਾ ਗੁਜ਼ਾਰਾ ਇਹਨਾਂ ਦਾ। ਤੇ ਸਾਰਿਆਂ ਨੇ ਮਤਲਬ ਪਿੰਡ ਚ ਰਲ ਮਿਲ ਤੇ ਇਹਨਾਂ ਦੇ ਅੱਗੇ ਕਮਰੇ ਪਵਾਏ ਸੀ, ਛੱਤ ਵੀ ਪਾਈ ਏ, ਵੀਰ ਜਿਹੜਾ ਸੁਖਚੈਨ ਡਾਕਟਰ, ਉਹਨਾਂ ਨੇ ਵੀ ਬਹੁਤ ਮਦਦ ਕੀਤੀ ਸੀ ਤੇ ਲੈਂਟਰ ਪਵਾਇਆ ਸੀ, ਇਹਨਾਂ ਦੇ ਕਮਰੇ ਪਾ ਦਿੱਤੇ ਨੇ ਰਲ ਮਿਲ ਕੇ ਸਾਰਿਆਂ ਨੇ।
ਠੀਕ ਹੈ, ਅੱਛਾ ਜੀ, ਠੀਕ ਹੈ। ਠੀਕ ਹੈ ਜੀ।
ਅੱਗੇ ਕਮਰੇ ਵੀ ਇਹਨਾਂ ਦੇ ਡਿੱਗਣ ਵਾਲੇ ਸੀ, ਕੱਚੇ ਸੀ, ਤੇ ਹੁਣ ਤਾਂ ਕਮਰੇ ਤਾਂ ਪਵਾ ਦਿੱਤੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਬੱਚਿਆਂ ਦਾ ਬਹੁਤ ਹੀ ਔਖਾ ਗੁਜ਼ਾਰਾ, ਕਿਉਂਕਿ ਨਹੀਂ ਮਤਲਬ ਇੰਨਾ ਸਾਡੇ ਤੋਂ ਵੀ ਸਾਥ ਦਿੱਤਾ ਜਾਂਦਾ।
ਨਹੀਂ ਦਿੱਤਾ ਜਾਂਦਾ। ਜਿਹੜੇ ਭੈਣ ਹੁਣ ਇਹ ਸੰਸਥਾ ਵਾਲੇ ਵੀਰ ਨੇ ਜਾਂ ਜਿਹੜੇ ਬਾਹਰ ਰਹਿੰਦੇ ਵੀਰ ਨੇ, ਉਹਨਾਂ ਨੂੰ ਤੁਹਾਡੀ ਕੀ ਬੇਨਤੀ ਹੈ?
ਇਸ ਕਰਕੇ ਸਾਰਿਆਂ ਨੂੰ ਬੇਨਤੀ ਇਹੀ ਬੇਨਤੀ ਹੈ ਵੀ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤੇ ਦੂਸਰੀ ਗੱਲ ਇਹ ਵੀ ਇਹਨਾਂ ਬੱਚਿਆਂ ਨੂੰ ਲੈ ਜਾਣ, ਜਦੋਂ ਠੀਕ ਹੋ ਜਾਣ ਤਾਂ ਵਾਪਸ ਲੈ ਆਣਗੇ, ਤਾਂ ਕਿ ਆਪਦੇ ਘਰ ਦੇ ਮਾਤਾ ਪਿਤਾ ਦੇ ਪਿੱਛੇ ਬੁਢਾਪੇ ਵਿੱਚ ਸਾਥ ਦੇ ਸਕਣ।
ਵਾਪਸ ਲੈ ਆਉਣਗੇ। ਠੀਕ ਹੈ ਜੀ।
ਤੇ ਇਹੀ ਬੇਨਤੀ ਸਾਡੀ ਹੱਥ ਜੋੜ ਤੇ ਵੀ ਵੱਧ ਤੋਂ ਵੱਧ ਮਦਦ ਕਰਨ ਇਹਨਾਂ ਦੀ, ਗਰੀਬਾਂ ਦੀ। ਇਹੀ ਸਾਰਿਆਂ ਨੂੰ।
ਧੰਨਵਾਦ ਹੈ ਜੀ। ਵੇਖੋ ਦੋਸਤੋ, ਬੜੀ ਜਿਹੜੀ ਬੱਤਰ ਹਾਲਤ ਦੇ ਵਿੱਚ ਨੇ ਦੋਨੋਂ ਬੱਚੇ, ਬਿਲਕੁਲ ਮਾਸੂਮ ਨੇ।
ਹਾਂਜੀ।
ਸਾਡੇ ਨਾਲ ਇੱਕ ਇਹਨਾਂ ਦੇ ਗਵਾਂਢੀ ਹੋਰ ਭੈਣ ਖੜੇ ਨੇ, ਉਹਨਾਂ ਕੋਲੋਂ ਵੀ ਸੁਣਦੇ ਆ। ਵੇਖੋ ਇਹ ਬੱਚੇ ਜਿਹੜੇ ਨੇ ਵਿਚਾਰੇ ਸੰਗਲ ਨਾਲ ਬੰਨੇ ਹੋਏ ਨੇ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਭੈਣ ਜੀ, ਤੁਸੀਂ ਇਹਨਾਂ ਨੂੰ ਕਦੋਂ ਤੋਂ ਇੱਥੇ ਇਸ ਤਰ੍ਹਾਂ ਵੇਖ ਰਹੇ ਹੋ ਇਸ ਹਾਲਤ ਦੇ ਵਿੱਚ?
ਇਹ ਜਦੋਂ ਦੇ ਵਿਚਾਰੇ ਪੈਦਾ ਹੋਏ, ਜਨਮ ਲਿਆ, ਉਦੋਂ ਦੀ ਐਵੇਂ ਹੀ ਨੇ।
ਇਹ ਬਚਪਨ ਤੋਂ ਹੀ ਭੈਣ ਜੀ ਐਵੇਂ ਨੇ ਜੀ? ਤੁਸੀਂ ਇਹਨਾਂ ਦੇ ਗਵਾਂਢ ਹੀ ਰਹਿੰਦੇ ਜੀ?
ਹਾਂ, ਅਸੀਂ ਤਾਂ ਚੌਵੀ ਘੰਟੇ ਦੇਖਦੇ ਹਾਂ।
ਅੱਛਾ ਜੀ। ਹੁਣ ਇਹਨਾਂ ਨੂੰ ਸੰਗਲ ਨਾਲ ਇਹਨਾਂ ਬੰਨਿਆ ਹੋਇਆ ਆ, ਲੱਤ ਬੰਨੀ ਹੋਈ ਹੈ। ਇਹ ਹੁਣ ਕਾਹਤੋਂ ਇਸ ਤਰ੍ਹਾਂ ਇਹਨਾਂ ਨੂੰ ਬੰਨ੍ਹ ਕੇ ਰੱਖਿਆ ਹੋਇਆ?
ਇਹ ਮੁੜ ਘਰੋਂ ਤੁਰ ਜਾਣ ਤੇ ਵਿਚਾਰੇ ਕਿੱਥੇ ਲੱਭਣ, ਜਗ੍ਹਾ ਤੋਂ ਲੱਗੇ ਜਾਂਦੇ ਦਿਮਾਗ ਹੀ ਹੈ।
ਅੱਛਾ, ਤੁਰੇ ਜਾਂਦੇ ਆ।
ਹਾਂ, ਤੁਰੇ ਜਾਣ ਤੇ ਕਿੱਥੇ ਪਹੁੰਚ ਜਾਣ, ਕਿਸੇ ਨੂੰ ਪਤਾ ਲੱਗੇ ਤਾਂ ਵਾਪਸ ਘੱਲੇ ਦਾ ਕੋਈ ਫੋਨ ਕਰੇ ਤਾਂ ਤੁਸੀਂ ਸਾਡੇ ਬੱਚੇ ਲੈ ਜਾਓ, ਇਹਨਾਂ ਨੂੰ ਕੁਝ ਪਤਾ ਨਹੀਂ ਵੀ ਕਿੱਥੇ ਜਾਣਾ ਹੈ, ਕਿੱਥੇ ਖਲੋਣਾ ਹੈ, ਸਾਨੂੰ ਕੋਈ ਲੜਕਦਾ ਪਿਆ ਹੈ ਜਾਂ ਸਾਨੂੰ ਸਮਝਾਉਂਦਾ ਪਿਆ, ਇਹਨਾਂ ਨੂੰ ਕੁਝ ਪਤਾ ਨਹੀਂ ਨਾ।
ਅੱਛਾ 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 ਜੀ। ਅੱਛਾ, ਕੋਈ ਪਤਾ ਨਹੀਂ ਹੈ। ਇਹ ਪਰਿਵਾਰ ਜਿਹੜਾ ਵਿਚਾਰਾ ਕਿੰਨਾ ਕੁ ਮੰਨ ਲਓ ਕਿ ਰੋਟੀ ਦਾ ਇਹਨਾਂ ਕੋਲੇ ਗੁਜ਼ਾਰਾ ਹੈਗਾ?
ਇਹ ਤਾਂ ਬੜੇ ਔਖੇ ਨੇ ਵਿਚਾਰੇ, ਕੀ ਆਪਦਾ ਗੁਜ਼ਾਰਾ ਬੜਾ ਔਖਾ ਕਰਦੇ ਨੇ।
ਠੀਕ ਹੈ ਜੀ।
ਜਿਵੇਂ ਉਹ ਕਹੀ ਜਾਂਦੇ ਨੇ ਭੈਣ, ਉਵੇਂ ਹੀ ਗੱਲ ਹੈ ਵਿਚਾਰਿਆਂ ਦੀ। ਉਹ ਕਿੱਥੇ ਕੰਮ ਕਰ ਨਹੀਂ ਜੋਗਾ ਰਹਿ ਗਿਆ ਵਿਚਾਰਾ, ਸੱਟ ਫੇਟ ਨਾਲ ਉਦੋਂ ਦਾ ਦੋ ਸਾਲ ਹੋ ਗਏ ਨੇ ਉਵੇਂ ਹੀ ਵਿਚਾਰਾ।
ਅੱਛਾ ਜੀ। ਠੀਕ ਹੈ ਜੀ।
ਕੋਈ ਮਾੜਾ ਮੋਟਾ ਕੋਈ ਸਪੀਕਰ ਦੇ ਦੋ ਪੈਸੇ ਬਣ ਜਾਣ ਤਾਂ ਕਮਾਈ ਕੀਤੀ ਜਾਂਦਾ। ਕੋਈ ਉਹ ਵਿਚਾਰੀ ਲੱਗੀ ਰਹਿੰਦੀ ਕਿਤੇ ਕਾਰਾਂ ਦੇ ਕੰਮ ਛੱਡ।
ਠੀਕ ਹੈ ਜੀ।
ਇਹ ਐਵੇਂ ਬੈਠੇ ਰਹਿੰਦੇ ਨੇ, ਕਦੇ ਅਸੀਂ ਆਖਦੇ ਕਦੇ ਅਗਲੇ ਘਰ ਗੁਆਂਢੀ ਨਾਲ ਤਾਂ ਘਰੇ ਚੱਲੋ, ਫਿਰ ਵਿਚਾਰੇ ਘਰੇ ਆ ਜਾਂਦੇ ਨੇ।
ਅੱਛਾ ਜੀ। ਅੱਛਾ ਜੀ।
ਇਹਨਾਂ ਨੂੰ ਕੁਛ ਪਤਾ ਨਹੀਂ ਵਿਚਾਰਿਆਂ ਨੂੰ, ਬੇਹੋਸ਼ੀ ਨੇ।
ਕੋਈ ਪਤਾ ਨਹੀਂ ਹੈ। ਹੁਣ ਜਿਹੜੇ ਸੰਸਥਾ ਚਲਾਉਂਦੇ ਨੇ ਵੀਰ ਆਪਣੀ, ਉਹਨਾਂ ਨੂੰ ਕੀ ਤੁਹਾਡੀ ਬੇਨਤੀ ਹੈ ਸਾਰੇ ਜਿਹੜੇ?
ਅਸੀਂ ਤਾਂ ਨੇ ਵੀ ਇਹਨਾਂ ਦੀ ਕੋਈ ਨਹੀਂ ਮਦਦ ਕੀਤੀ ਜਾਵੇ ਨਾ ਕਰ ਦੇਣ ਤਾਂ ਬੜੀ ਸ਼ੁਕਰਦਾਰ ਹੀ ਤਾਂ ਹੈ।
ਠੀਕ ਹੈ ਜੀ।
ਹਾਂ, ਅਸੀਂ ਤਾਂ ਆਪ ਨੇ ਬੱਚੇ ਕਿਸੇ ਪਾਸੇ ਚੰਗੇ ਹੋ ਜਾਵਣ, ਇਹਨਾਂ ਦੀ ਸੁਰਤ ਕਾਇਮ ਹੋ ਜਾਏ ਤੇ ਬੜਾ ਵਧੀਆ ਹੀ ਹੈ। ਕੋਈ ਇਲਾਜ ਮਿਲ ਜਾਵੇ ਤਾਂ ਵਿਚਾਰੇ ਹੁਣ ਕਿੱਥੋਂ ਇਲਾਜ ਕਰਾਉਣ ਗਰੀਬ ਦਾ, ਇਲਾਜ ਕਰਨ ਕਿ ਰੋਟੀ ਨਾ ਦੀ।
ਠੀਕ ਹੈ ਜੀ। ਠੀਕ ਹੈ, ਰੋਟੀ ਖਾਣ, ਬਿਲਕੁਲ ਜੀ ਬਿਲਕੁਲ। ਸੋ ਦੋਸਤੋ, ਇਹ ਜਿਹੜੀ ਆਪਣਾ ਹੁਣ ਦੱਸੀ ਇਹ ਭੈਣ ਨੇ ਗੱਲ ਕੀ ਬਹੁਤ ਹੀ ਵਧੀਆ ਜਿਹੜੀ ਇਹ ਗੱਲ ਇਹਨਾਂ ਦੱਸੀ, ਇਹ ਵੀ ਹਾਲਾਤ ਜਿਹੜੇ ਨੇ ਘਰ ਦੇ ਬਹੁਤ ਬੱਦਰ ਨੇ।
ਉਹ ਬਾਰੀ ਜਨਵਰੀ ਵਿੱਚ ਪੈਂਦੇ ਕਰ ਲੈ ਹਾਂ, ਦਸ ਰੁਪਏ ਨਹੀਂ ਲਏ।
ਸੋ ਇਹ ਸਾਡੇ ਜਿਹੜੇ ਸੰਸਥਾ ਵਾਲੇ ਵੀਰ ਨੇ ਆਪਣਾ ਗੁਰਪ੍ਰੀਤ ਮਿੰਟੂ ਜੀ, ਮਨੁੱਖਤਾ ਦੀ ਸੇਵਾ ਵਾਲੇ, ਸੋ ਮੈਂ ਉਹਨਾਂ ਦੀਆਂ ਵੀਡੀਓ ਬਹੁਤ ਵੇਖਦਾ।
ਬਿੱਲੀ ਕਰਕੇ ਦੇ ਗਈ ਜੀ, ਬਿੱਲੀ ਹੱਥ ਲੈ ਜਾ।
ਸੋ ਮੈਂ ਉਹਨਾਂ ਨੂੰ ਹੀ ਬੇਨਤੀ ਕਰੂੰਗਾ ਕਿ ਵੀਰ ਜਿਹੜੇ ਨੇ ਸਾਡੇ ਵੱਡੇ ਭਰਾ ਨੇ, ਸਤਿਕਾਰਯੋਗ ਨੇ, ਇਹਨਾਂ ਦੋਨੋਂ ਬੱਚਿਆਂ ਦੀ ਪਲੀਜ਼ ਉਹ ਸਾਡੀ ਵੀਡੀਓ ਨੂੰ ਵੇਖਦੇ ਹੋਣ ਤਾਂ ਇਹਨਾਂ ਦੋਨੋਂ ਬੱਚਿਆਂ ਨੂੰ ਲੈ ਜਾਣ। ਇਹ ਪਿੰਡ ਜੁਆਏ ਸਿੰਘ ਵਾਲਾ ਤੇ ਬਲਾਕ ਗੁਰੂ ਹਰਸਹਾਏ ਆ, ਜਿੱਥੋਂ ਦੇ ਸਾਡੇ ਰਮਨ ਮਾਸਟਰ ਜੀ ਸੇਵਾ ਕਰਦੇ, ਉਹਨਾਂ ਦੇ ਨਾਲ ਮਨੁੱਖਤਾ ਦੀ ਸੇਵਾ ਸਟੈਡੀ ਦੇ ਮੈਂਬਰ ਵੀ ਨੇ।
ਸੋ ਮੈਂ ਮਾਸਟਰ ਜੀ ਨੂੰ ਵੀ ਬੇਨਤੀ ਕਰਾਂਗਾ ਕਿ ਇਹਨਾਂ ਦੋ ਬੱਚਿਆਂ ਨੂੰ ਜ਼ਰੂਰ ਉੱਥੇ ਪਹੁੰਚਾਇਆ ਜਾਵੇ, ਮਨੁੱਖਤਾ ਦੀ ਸੇਵਾ ਦੇ ਕੇਂਦਰ ਦੇ ਵਿੱਚ ਇਹਨਾਂ ਦਾ ਇਲਾਜ ਹੋ ਸਕੇ। ਵੇਖੋ ਕਿੰਨੇ ਸੋਹਣੇ ਬੱਚੇ ਆ, ਬਿਲਕੁਲ ਮਾਸੂਮ, ਤੇ ਇਹਨਾਂ ਨੂੰ ਪਤਾ ਵੀ ਨਹੀਂ ਵਿਚਾਰਿਆਂ ਨੂੰ। ਵੇਖੋ ਸੰਗਲ ਲੱਗਿਆ ਹੋਇਆ, ਆਹ ਦੇਖੋ ਕਿੰਨਾ ਭੋਲਾ ਜਿਹਾ ਬੱਚਾ ਹੈ। ਜਿਹੜੇ ਬੱਚਿਆਂ ਲਈ ਆਪਾਂ ਤਰਸਦੇ ਰਹਿੰਦੇ ਆ ਮੁੱਦਤਾਂ ਤੋਂ, ਸੋ ਉਹ ਬੱਚਿਆਂ ਨੂੰ ਅੱਜ ਆਪਾਂ ਇਸ ਹਾਲਤ ਦੇ ਵਿੱਚ ਵੇਖਦੇ ਪਏ ਆ। ਸੋ ਅੱਜ ਇਹਨਾਂ ਦੀ ਆਪਾਂ ਜਿਹੜੇ ਆਹ ਆਪਣਾ ਗੁਆਂਢੀ ਨੇ, ਇਹਨਾਂ ਦਾ ਨੰਬਰ ਵੀ ਅਸੀਂ ਡਿਸਪਲੇ ਕਰ ਦਿਆਂਗੇ, ਨੰਬਰ ਅਸੀਂ ਵਿੱਚ ਬੋਲ ਵੀ ਦਿੰਦੇ ਆ। ਜਿਹੜੇ ਵੀ ਐਨ ਆਰ ਆਈ ਵੀਰ ਨੇ ਕੋਈ ਪੈਸੇ ਦੀ ਸੇਵਾ ਜਾਂ ਕੋਈ ਲੀੜੇ ਕੱਪੜੇ ਦੀ ਸੇਵਾ ਕਰਨੀ ਹੋਵੇ ਦੋਸਤੋ, ਕਿਉਂਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੁੰਦਾ। ਸੋ ਜਿਹੜਾ ਸਹੀ ਗਰੀਬ ਏ, ਸੋ ਆਹ ਨੇ ਸਹੀ ਗਰੀਬ। ਵੇਖੋ, ਮਤਲਬ ਕਿ ਮੈਂ ਮੈਨੂੰ ਖੁਦ ਮਤਲਬ ਕਿ ਮੈਂ ਇਮੋਸ਼ਨਲ ਹੋ ਰਿਹਾ, ਮੇਰੇ ਵੀ ਬੱਚੇ ਨੇ। ਦੇਖੋ ਆ ਬੱਚਿਆਂ ਦੇ ਨਾਲ ਆਪਣਾ, ਇਹਨਾਂ ਬੱਚਿਆਂ ਦੀ ਖਾਤਰ ਹੀ ਆਪਾਂ ਪੈਸੇ ਕਮਾਉਣੇ ਆ, ਬੱਚਿਆਂ ਦੀ ਖਾਤਰ ਹੀ ਆਪਾਂ ਜ਼ਿੰਦਗੀ ਜਿਉਣੇ ਆ। ਆਹ ਦੋਨੋਂ ਬੱਚੇ ਵੇਖੋ ਆ ਕਿੰਨੇ ਪਿਆਰੇ ਨੇ। ਆ ਵੇਖੋ ਕਿੰਨਾ ਪਿਆਰਾ ਬੱਚਾ ਹੈ, ਤੇ ਵੇਖੋ ਕਿੱਡੀ ਮਤਲਬ ਕਿ ਇਹਨੂੰ ਰੱਸੀ ਨਾਲ ਬੰਨਿਆ ਹੋਇਆ ਤੇ ਇਹਨੂੰ ਸੰਗਲ ਨਾਲ ਬੰਨਿਆ ਹੋਇਆ। ਸੋ ਜਿੰਨੀਆਂ ਵੀ ਸੰਸਥਾ ਵਾਲੇ ਵੀਰ ਨੇ, ਮੈਂ ਉਹਨਾਂ ਨੂੰ ਬੇਨਤੀ ਵੀ ਕਰੂੰਗਾ, ਅਪੀਲ ਵੀ ਕਰੂੰਗਾ ਕਿ ਇਹਨਾਂ ਨੂੰ ਜ਼ਰੂਰ ਲੈ ਕੇ ਜਾਓ ਠੀਕ ਕਰਕੇ ਤੇ ਇਹਨਾਂ ਦੇ ਜਿਹੜੇ ਪੇਰੈਂਟਸ ਨੇ ਉਹਨਾਂ ਨੂੰ ਦੇ ਦਿਓ। ਸੋ ਮੈਂ ਉਹਨਾਂ ਦੇ ਜਿਹੜੇ ਗੁਆਂਢੀ ਨੇ ਵੀਰ ਜੀ, ਉਹਨਾਂ ਦਾ ਨੰਬਰ ਜਿਹੜਾ ਤੁਹਾਨੂੰ ਲੈ ਕੇ ਦੇਣਾ। ਸੋ ਵੀਰ ਕੁਲਵੰਤ ਜੀ, ਆਪਣਾ ਨੰਬਰ ਦੱਸ ਦਿਓ ਜੀ।
ਮੇਰਾ ਨਾਮ ਕੁਲਵੰਤ ਸਿੰਘ ਸਨ of Jagtar Singh, ਪਿੰਡ ਜਵਾਈ ਸਿੰਘ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਦਾ ਰਹਿਣ ਵਾਲਾ।
ਜੀ
ਮੇਰਾ ਨੰਬਰ ਹੈ ਉਨਾਨਵੇਂ ਛੇ ਸੌ ਅਠਾਸੀ ਜੀ ਉਣੰਜਾ ਅੱਠ ਸੌ ਛੇ ਜੀ।
ਜੀ, ਦੁਬਾਰਾ ਫਿਰ ਬੋਲ ਦਿਓ ਜੀ।
ਮੇਰਾ ਨੰਬਰ ਉਨਾਨਵੇਂ ਛੇ ਸੌ ਅਠਾਸੀ ਜੀ ਉਣੰਜਾ ਅੱਠ ਸੌ ਛੇ ਜੀ।
ਠੀਕ ਹੈ ਜੀ, ਇਹ ਇਹਨਾਂ ਦਾ ਨੰਬਰ ਹੈ। ਇਹ ਬੱਚਿਆਂ ਦੀ ਮੰਮੀ ਨੂੰ ਮਾੜਾ ਜਿਹਾ ਲਿਆਓ, ਆਪਾਂ ਦੋ ਇਹਨਾਂ ਨਾਲ ਜੇ ਗੱਲ ਕਰ ਲੈਣ ਤਾਂ। ਭੈਣ ਪਰ ਉਹ ਵਿਚਾਰੀ ਰੋ ਰਹੇ ਨੇ।
ਕਰ ਗੱਲ ਕਰ,
ਵੇਖੋ ਕੁਦਰਤੀ ਸੁਭਾਵਿਕ ਹੈ ਵੀ ਰੋਣਾ ਆਉਂਦਾ ਹੈ, ਵੀ ਦੋ ਬੱਚੇ ਹੋਣ ਦੋਨੋਂ ਹੀ ਜਿਹੜੇ ਮੈਂਟਲੀ ਅਪਸੈਟ ਨੇ।
ਆ ਜਾ
ਸੋ ਮੈਨੂੰ ਵੀ ਕੋਈ ਨਹੀਂ ਭੈਣ, ਰੋਣ ਦੀ ਕੋਈ ਗੱਲ ਨਹੀਂ, ਬਹੁਤ ਵੀਰ ਨੇ ਮਦਦ ਕਰਨ ਵਾਲੇ।
ਬੋਲ ਫਿਰ ਕੀ ਹੈ, ਕੁਛ ਨਹੀਂ ਹੁੰਦਾ,
ਸੋ ਸਾਡੇ ਐਨ ਆਰ ਆਈ ਭਰਾ ਨੇ, ਸਾਡੀਆਂ ਸੰਸਥਾ ਵਾਲੇ ਬੜੇ ਭਰਾ ਨੇ।
ਕੁਛ ਨਹੀਂ ਹੁੰਦਾ।
ਕੋਈ ਨਹੀਂ ਮੇਰੀ ਭੈਣ, ਰੋਣ ਦੀ ਕੋਈ ਜ਼ਰੂਰਤ ਨਹੀਂ। ਸੋ ਕਿੰਨਾ ਕੁ ਪਰੇਸ਼ਾਨ ਇਹਨਾਂ ਤੋਂ?
ਹਾਂਜੀ, ਮੈਂ ਤਾਂ ਬਹੁਤ ਪਰੇਸ਼ਾਨ।
ਅੱਛਾ, ਸੋ ਹੁਣ ਕੀ ਅਪੀਲ ਕਰਨਾ ਚਾਹੁੰਦੇ ਆਪਾਂ ਨੇ ਜਿਹੜੇ?
ਬਸ ਠੀਕ ਹੋ ਜਾਣਾ, ਅਸੀਂ ਵਾਪਸ ਲੈ ਆਵਾਂਗੇ।
ਅੱਛਾ, ਆਪਾਂ ਉਹਨਾਂ ਨੂੰ ਦੇ ਦਈਏ, ਉਹ ਲੈ ਜਾਣ, ਉਹ ਠੀਕ ਹੋ ਜਾਣ।
ਹਾਂਜੀ।
ਹੈ, ਤੈਨੂੰ ਕੀ ਮੁਸ਼ਕਲ ਆਉਂਦੀ ਇਹਨਾਂ ਨੂੰ, ਮਤਲਬ ਕਿ ਕੰਮ ਕਾਰ ਨਹੀਂ ਜਾਇਆ ਜਾਂਦਾ ਕਰਨ ਵਾਸਤੇ?
ਹਾਂਜੀ। ਹਾਂਜੀ, ਨਾਲੇ ਨਾ ਫਿਰ ਗੰਦ ਪਾ ਦੇਣ ਬਹੁਤ, ਤਾਨੇ ਮਿਹਣੇ ਮੈਨੂੰ ਸਾਰੇ ਮਾਰਦੇ ਨੇ।
ਅੱਛਾ, ਵੀ ਬਾਹਰੋਂ ਗੰਦ ਚੱਕ ਕੇ ਲੈ ਆਉਂਦੇ ਹੈ।
ਹਾਂਜੀ, ਤਾਂ ਕਰਕੇ।
ਅੱਛਾ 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 ਅੱਛਾ। ਸੋ ਇਹ ਇਹਨਾਂ ਦੀ ਮੰਮੀ ਹੈ। ਦੇਖੋ, ਨਾਂ ਕੀ ਹੈ ਭੈਣ ਦਾ? ਤੁਹਾਡਾ ਨਾਂ ਕੀ?
ਲਵਿੰਦਰ।
ਲਵਿੰਦਰ ਕੌਰ ਭੈਣ ਦਾ ਨਾਂ। ਵੇਖੋ ਦੋਨੋਂ ਬੱਚੇ ਯਾਰ। ਸੋ ਉਹ ਵਾਹਿਗੁਰੂ ਪ੍ਰਮਾਤਮਾ ਕਿਹੜੇ ਮਾੜੇ ਕਰਮਾਂ ਦੀ ਲੇਖਾ ਸੀਗਾ, ਕਿੰਨੇ ਪਿਆਰੇ ਆ। ਸੋ ਮੇਰੀ ਸੰਸਥਾ ਵਾਲੇ ਵੀਰਾਂ ਨੂੰ ਜ਼ਰੂਰ ਬੇਨਤੀ ਆ, ਸੋ ਕਿਰਪਾ ਕਰਿਓ, ਮੈਂ ਖੁਦ ਇਮੋਸ਼ਨਲ ਹੋ ਗਿਆ ਕਿ ਇਹਨਾਂ ਬੱਚਿਆਂ ਨੂੰ ਲੈ ਕੇ ਜਾਓ ਤੇ ਠੀਕ ਕਰਕੇ ਆਪਾਂ ਇਹਨਾਂ ਨੂੰ ਦਈਏ। ਸੋ ਜਿਹੜੇ ਵੀ ਦੋਸਤ ਮੇਰੀ ਵੀਡੀਓ ਦੇਖਦੇ ਪਏ ਆ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸ਼ੇਅਰ ਕਰਨਾ ਵੀ ਇੱਕ ਪੁੰਨ ਆ, ਤੁਹਾਡੀ ਵੀਡੀਓ ਨਾਲ ਕਿਸੇ ਐਨ ਆਰ ਆਈ ਭਰਾ ਕੋਲੇ ਵੀਡੀਓ ਪਹੁੰਚੂਗੀ। ਸੋ ਆਪਾਂ ਬੜੇ ਬੜੇ ਜਿਹੜੇ ਆ ਸਾਡੇ ਭਰਾ ਸੇਵਾ ਕਰਦੇ ਨੇ, ਬਹੁਤ ਬਹੁਤ ਆਪਾਂ ਦਾਨ ਕਰਦੇ ਆ। ਸੋ ਸਹੀ ਦਾਨ ਦਾ ਜਿਹੜਾ ਪਾਤਰ ਹੈ, ਇਹ ਬੱਚੇ ਆ ਦੋਨੋਂ, ਠੀਕ ਹੋ ਜਾਣ, ਇਹਨਾਂ ਨੂੰ ਕੱਪੜੇ ਮਿਲ ਜਾਣ। ਸੋ ਬੜੀ ਬੜੀ ਸਾਰਿਆਂ ਦੀ ਮਿਹਰਬਾਨੀ ਹੋਊਗੀ। ਸੋ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ thank you so much.